ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਸੋਨਾਲੀਕਾ D I ਸੱਠ ਬਾਰੇ। ਜਿਹੜਾ ਸੋਨਾਲੀਕਾ D I tractor ਸੀਗਾ ਸੱਠ, ਕਦੋਂ ਬਣਿਆ, ਕਦੋਂ ਇਹ ਲਾਂਚ ਕੀਤਾ ਗਿਆ ਤੇ ਇਹਦਾ ਇੰਜਣ ਕਿੰਨੇ ਸੀਸੀ ਹੈ, ਕਿੰਨੇ ਸਿਲੰਡਰ ਦੇ ਵਿੱਚ ਆਉਂਦਾ ਇਹ, ਕਿੰਨੇ ਐਚ ਪੀ ਟਰੈਕਟਰ ਆ, ਉਹਦੇ ਬਾਰੇ ਸਾਰੀ ਆਪਾਂ ਵਿਸਤਾਰਪੂਰਵਕ ਗੱਲ ਕਰਾਂਗੇ। ਵੀਡੀਓ ਦੇਖਣ ਵਾਲੇ ਸਾਰੇ ਭਰਾ ਪੇਜ ਨੂੰ ਫੋਲੋ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ YouTube ਤੇ ਦੇਖਦੇ ਜਿਹੜੇ ਭਰਾ ਉਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਬਾਈ ਸੋਨਾਲੀਕਾ ਆਪਾਂ ਸੱਠ ਜਿਹੜਾ D I ਸੱਠ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਜਿਹੜਾ ਸੋਨਾਲੀਕਾ ਸੱਠ ਮਾਡਲ ਸੀਗਾ, D I ਸੱਠ ਮਾਡਲ, ਇਹ ਬਾਰਾਂ ਦੇ ਵਿੱਚ ਲਾਂਚ ਹੋਇਆ। ਜਿਹੜਾ ਸੋਨਾਲੀਕਾ D I ਸੱਠ ਸੀਗਾ, ਇਹ ਬਾਰਾਂ ਦੇ ਵਿੱਚ ਲਾਂਚ ਕੀਤਾ ਸੀਗਾ ਟਰੈਕਟਰ ਕੰਪਨੀ ਨੇ। ਉਹ ਤੋਂ ਬਾਅਦ ਵੀ ਇਹਦੇ ਅਪਡੇਟ ਦੇਣੇ ਜਾਰੀ ਰੱਖੇ। ਮੰਨ ਲਓ ਵੀ ਦੋ ਹਜ਼ਾਰ ਬਾਰਾਂ 'ਚ ਕੁਛ ਆ ਗਿਆ, ਤੇਰਾਂ 'ਚ ਉਹ 'ਚ ਹੋਰ ਸੁਧਾਰ ਕਰਤਾ, ਚੌਦਾਂ 'ਚ ਹੋਰ। ਕੰਪਨੀ ਅੱਜ ਵੀ ਉਹਦੇ 'ਚ ਸੁਧਾਰ ਕਰੀ ਕਰਦੀ ਤੁਰੀ ਜਾਂਦੀ ਆ ਦਿਨੋਂ ਦਿਨ। ਸੁਧਾਰ ਮਤਲਬ ਇਹ ਨਹੀਂ ਵੀ ਉਹਦੇ 'ਚ ਕੋਈ ਨੁਕਸ ਸੀ ਜਾਂ ਕੁਛ ਹੋਰ। ਸੁਧਾਰ ਦਾ ਮਤਲਬ ਵੀ ਜਿਵੇਂ ਹੁਣ ਥ੍ਰੀ ਸਪੀਡ ਦਾ, ਫੋਰ ਸਪੀਡ ਦਾ ਜ਼ਮਾਨਾ, ਉਹ ਚੀਜ਼ਾਂ ਮਾਡਲ ਦੇ ਹਿਸਾਬ ਦੇ ਨਾਲ ਚੇਂਜ ਹੁੰਦੀਆਂ ਗਈਆਂ। ਲਿਫਟ ਕਪੈਸਿਟੀ ਦੀ ਜਿਹੜੀ ਉਹ ਆ ਮੰਨ ਲਓ ਸ਼ਮਤਾ, ਉਹ ਵਧਾਤੀ ਅਤੇ ਬਾਕੀ ਹੋਰ ਵੀ ਕਈ ਚੀਜ਼ਾਂ ਦਾ ਅਪਡੇਟ ਹੁੰਦਾ ਹੀ ਰਹਿੰਦਾ। ਕੋਈ ਲਾਈਟਾਂ ਵਗੈਰਾ ਦਾ, ਮਗਰਾਟਾਂ ਦਾ ਕੁਛ ਨਾ ਕੁਛ ਅਪਡੇਟ ਹੁੰਦਾ ਰਹਿੰਦਾ, ਗੇਅਰਾਂ ਦਾ, ਹੈ ਨਾ। ਅੱਗੇ ਆਪਾਂ ਇਹਦੇ ਬਾਰੇ ਗੱਲ ਕਰਾਂਗੇ। ਆਪਾਂ ਇਹ ਕਹਿ ਸਕਦੇ ਆ ਵੀ ਦੋ ਹਜ਼ਾਰ ਬਾਰਾਂ ਦੇ ਵਿੱਚ ਕੰਪਨੀ ਨੇ ਲਾਂਚ ਕੀਤਾ ਸੀਗਾ। ਇਹਦਾ ਕੋਈ ਪੱਕਾ ਮੰਨ ਲਓ ਟਾਈਮ ਨਹੀਂ ਹੈਗਾ ਵੀ ਇਹਨਾਂ ਨੇ ਪੱਕਾ ਦਿਨ ਨਹੀਂ ਕੋਈ ਵੀ ਆਹ ਇਹਦੇ 'ਚ ਪੱਕਾ ਹੀ ਲਾਂਚ ਕੀਤਾ ਸੀਗਾ। ਇਹ ਐਸਟੀਮੇਟ ਆ ਵੀ ਬਾਰਾਂ ਦੇ ਵਿੱਚ ਕੰਪਨੀ ਨੇ ਲਾਂਚ। ਦੋ ਹਜ਼ਾਰ ਦੋ ਹਜ਼ਾਰ ਬਾਰਾਂ ਦੇ ਵਿੱਚ ਸੋਨਾਲੀਕਾ ਇੰਟਰਨੈਸ਼ਨਲ D I ਸੱਠ ਮਾਈਲੇਜ ਮਾਸਟਰ ਨਾਂ ਦਾ ਇੱਕ version centre farm Central Farm Machinery Training and Testing Institute ਦੁਆਰਾ ਟੈਸਟ ਕੀਤਾ ਗਿਆ ਸੀ ਟਰੈਕਟਰ। ਦੋ ਹਜ਼ਾਰ ਚੌਵੀ ਦੇ ਵਿੱਚ ਕੰਪਨੀ ਨੇ ਸਿਕੰਦਰ D L X D I ਸੱਠ Torque Plus multi speed tractor launch ਕੀਤਾ, ਟਰੈਕਟਰ ਪੇਸ਼ ਕੀਤਾ ਸੀਗਾ ਵੀ ਆਹ ਅਸੀਂ ਟਰੈਕਟਰ ਬਣਾਤਾ ਮਲਟੀ ਸਪੀਡ ਦੇ ਵਿੱਚ। ਦੋ ਹਜ਼ਾਰ ਚੌਵੀ ਦੇ ਜਨਵਰੀ 'ਚ ਸੋਨਾਲੀਕਾ ਨੇ ਸੋਨਾਲੀਕਾ D L X D I ਸੱਠ ਟਾਰਕ ਪਲੱਸ ਟਰੈਕਟਰ ਜਿਹੜਾ ਉਹ ਲਾਂਚ ਕੀਤਾ ਸੀਗਾ। ਸੋਨਾਲੀਕਾ D I ਸੱਠ ਆ ਜਿਹੜਾ, ਇਹ ਸੱਠ ਐਚ ਪੀ ਦੇ ਵਿੱਚ ਆਉਂਦਾ ਇਹ ਟਰੈਕਟਰ। ਤੇ ਇਹਦੀ ਆਪਾਂ ਇੰਜਣ ਦੀ ਗੱਲ ਕਰੀਏ ਜੇ, ਚਾਲੀ ਸੌ ਸਤਾਸੀ ਸੀਸੀ ਜਾਂ ਸੈਂਤੀ ਸੌ ਸੱਤ ਸੀਸੀ ਇਹਦੇ ਇੰਜਣ ਦੀ ਆਪਾਂ ਜੇ ਗੱਲ ਕਰੀਏ ਤਾਂ ਪੱਕਾ ਐਸਟੀਮੇਟ ਨਹੀਂ ਹੈਗਾ ਵੀ ਇਹਦਾ ਇੰਜਣ ਕਿੰਨੇ ਸੀਸੀ ਸੀਗਾ। ਸੱਠ ਐਚ ਪੀ ਦੇ ਵਿੱਚ ਆਉਂਦਾ ਸੀ, ਚਾਲੀ ਸੌ ਚਾਲੀ ਸੌ ਸਤਾਸੀ ਸੀਸੀ ਜਾਂ ਪੈਂਤੀ ਸੌ ਸੱਤ ਸੀਸੀ ਇੰਜਣ ਸੀਗਾ ਇਹਦਾ। ਆਪਾਂ ਇਹਦੀ ਪੀਟੀਓ ਦੀ ਗੱਲ ਕਰੀਏ, ਜਿਹੜਾ ਸੋਨਾਲੀਕਾ D I ਸੱਠ ਹੈ, ਇਹ ਪੀਟੀਓ ਕਿੰਨੀ ਜਨਰੇਟ ਕਰਦਾ? ਜਿਹੜਾ ਸੋਨਾਲੀਕਾ ਸੱਠ ਹੈ, ਇਕਵੰਜਾ ਐਚ ਪੀ ਪੀਟੀਓ ਜਨਰੇਟ ਕਰਦਾ ਇਹ, ਜਿਹੜੀ ਕਿ ਸੁਪਰ ਸੀਡਰ, ਤੂੜੀ ਵਾਲੀ ਮਸ਼ੀਨ ਹੈ ਨਾ, ਤੇ ਰੋਟਾਵੇਟਰ ਥ੍ਰੈਸ਼ਰ ਵਗੈਰਾ ਤੇ ਇਹ ਚੀਜ਼ ਮੰਨ ਲਓ ਜਿਹੜੇ ਪੀ ਟੀ ਓ ਦੇ ਚੱਕਰ ਆ, ਉਹ ਬਹੁਤ ਨੇ ਇਹਦੇ ਟਰੈਕਟਰ ਦੇ, ਕੋਈ ਦਿੱਕਤ ਨਹੀਂ ਆਉਂਦੀ। ਇਹ ਕਿਸਾਨਾਂ ਦੀ ਇੱਕ ਪੱਖ ਨੂੰ ਦੇਖ ਕੇ ਟਰੈਕਟਰ ਜਿਹੜਾ ਬਣਾਉਣਾ ਸਟਾਰਟ ਕੀਤਾ ਸੀ ਕੰਪਨੀ ਨੇ। ਜਿਵੇਂ ਵੱਡੇ ਵੱਡੇ ਸੰਦ ਆ ਗਏ ਹੁਣ, ਸੁਪਰ ਸੀਡਰ ਵਗੈਰਾ ਹੈ ਨਾ, ਸੁਪਰ ਸੀਡਰ ਅਤੇ ਤੂੜੀ ਵਾਲੀ ਮਸ਼ੀਨ, ਕੰਬਾਈਨ, ਇਹ ਚੀਜ਼ਾਂ ਨੂੰ ਦੇਖ ਕੇ ਜਿਹੜੇ ਐਗਰੀਕਲਚਰ ਲਈ ਵੱਡੇ ਸੰਦ ਸੀ, ਉਹਨਾਂ ਲਈ ਇਹ ਟਰੈਕਟਰ ਬਣਾਇਆ ਗਿਆ ਸੀ। ਕਿਉਂਕਿ ਵੀ ਉਹ ਟਰੈਕਟਰ ਇਹਨਾਂ ਨੂੰ ਇਹ ਸੀ ਵੀ ਕਿਸਾਨਾਂ ਨੇ ਇਸ ਟਰੈਕਟਰ ਨੂੰ ਪੂਰਾ ਫੁੱਲ, ਮੰਨ ਲਓ ਵੀ ਇਸ ਟਰੈਕਟਰ ਨੂੰ ਪੂਰੀ ਫੁੱਲ ਸਫਲਤਾ ਮਿਲੀ। ਕਿਸਾਨਾਂ ਦੁਆਰਾ ਇਸ ਟਰੈਕਟਰ ਨੂੰ ਭਰਪੂਰ ਹੁੰਗਾਰਾ ਮਿਲਿਆ, ਪਸੰਦ ਕੀਤਾ ਗਿਆ ਡੀ I ਸੱਠ ਨੂੰ। ਡੀ I ਸੱਠ ਲੇਜ਼ਰ ਕਰਾਹੇ 'ਤੇ ਜਾਂ ਕਿਸੇ 'ਤੇ ਵੀ ਟਰੈਕਟਰ ਚੱਲਦਾ, ਸੁਪਰ ਸੀਡਰ ਵਗੈਰਾ 'ਤੇ ਪੂਰੀ ਵਧੀਆ ਪਰਫੋਰਮੈਂਸ ਹੈ। ਅਤੇ ਬਾਕੀ ਜਿਹੜੇ ਜਿਹੜੇ ਵੀਰਾਂ ਕੋਲ ਚੱਲਦਾ ਡੀ I ਸੱਠ, ਉਹ ਦੱਸਿਓ ਜ਼ਰੂਰ ਬਾਈ ਕੀ ਪਰਫੋਰਮੈਂਸ ਆ ਚੱਲਣ 'ਤੇ ਇਹ ਟਰੈਕਟਰ ਦੀ। ਅਤੇ ਬਾਈ ਇਹਦੀ ਜੇ ਆਪਾਂ ਡੀਜ਼ਲ ਦੀ ਖਪਤ ਦੀ ਗੱਲ ਕਰੀਏ, ਇਹਦਾ ਖਰਚਾ ਬਹੁਤ ਜ਼ਿਆਦਾ ਘੱਟ ਆ ਕੰਮ ਦੇ ਹਿਸਾਬ ਨਾਲ। ਇਹ ਟਰੈਕਟਰ ਤੇਰ੍ਹਾਂ ਤੋਂ ਪੰਦਰਾਂ ਹਲ ਖਿੱਚਦੇ ਨੇ, ਕਲਟੀਵੇਟਰ ਖਿੱਚਦੇ ਨੇ ਅਤੇ ਰੋਟਾਵੇਟਰ ਨੌ ਫੁੱਟਾ, ਸੁਪਰ ਸੀਡਰ ਨੌ ਫੁੱਟਾ ਅਤੇ ਵੱਡੀ ਕੰਬਾਈਨ, ਤੂੜੀ ਵਾਲੀ ਮਸ਼ੀਨ, ਅਤੇ ਜਿਹੜਾ ਇਹ ਆਰਾਮ ਨਾਲ ਅਤੇ ਆਸਾਨੀ ਨਾਲ ਚੱਲਦਾ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਸਾਰੇ ਭਰਾਵਾਂ ਦਾ, ਮਿਲਾਂਗੇ ਅਗਲੀ ਵੀਡੀਓ 'ਚ। ਵੀਡੀਓ ਨੂੰ ਸ਼ੇਅਰ ਕਰ ਦਿਓ। Thank you.